ਅੰਮ੍ਰਿਤਸਰ ਅਧੀਨ ਆਉਂਦੇ ਪਿੰਡ ਵਡਾਲਾ ਭਿੱਟੇਵੱਡ ਵਿਖੇ ਬੀਤੀ ਦਿਨੀ ਰਾਤ ਨੂੰ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਘਟਨਾ ਵਿੱਚ ਦਿਲਬਾਗ ਸਿੰਘ ਦੇ ਮੋਢੇ ਤੇ ਗੋਲੀ ਲੱਗੀ ਸੀ, ਜਿਸ ਕਰਕੇ ਉਸ ਨੂੰ ਗੁਰੂ ਨਾਨਕ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਸੀ। ਜਦੋਂ ਗੋਲੀ ਚੱਲੀ, ਉਸ ਤੋਂ ਬਾਅਦ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ ਅਤੇ ਸਾਬਕਾ ਸਰਪੰਚ ਵੱਲੋਂ ਮੌਜੂਦਾ ਸਰਪੰਚ ਦੇ ਉੱਪਰ ਕਈ ਇਲਜ਼ਾਮ ਵੀ ਲਗਾਏ ਕਿ ਉਹਨਾਂ ਵੱਲੋਂ ਪਿੰਡ ਵਿੱਚ ਗੁੰਡਾਗਰਦੀ ਕੀਤੀ ਜਾਂਦੀ ਹੈ ਅਤੇ ਪਿੰਡ ਵਿੱਚ ਨਸ਼ਾ ਵਿਕਵਾਇਆ ਜਾਂਦਾ ਹੈ। ਇਸੇ ਤਹਿਤ ਹੀ ਮੌਜੂਦਾ ਸਰਪੰਚ ਮਦਨ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਉਹਨਾਂ ਨੂੰ ਜਦੋਂ ਇਹ ਖਬਰ ਮਿਲੀ, ਕਰੀਬ ਰਾਤ ਨੌਂ ਵਜੇ ਖਬਰ ਮਿਲੀ ਸੀ ਕਿ ਪਿੰਡ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ। ਉਹਨਾਂ ਨੇ ਆਖਿਆ ਕਿ ਸਾਬਕਾ ਸਰਪੰਚ ਸਵਿੰਦਰ ਸਿੰਘ ਟੈਣੀ ਵੱਲੋਂ ਜੋ ਉਹਨਾਂ ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਨਸ਼ਾ ਤਸਕਰੀ ਅਤੇ ਗੁੰਡਾਗਰਦੀ, ਉਹਨਾਂ ਨੇ ਇਹਨਾਂ ਇਲਜ਼ਾਮਾਂ ਦਾ ਖੰਡਨ ਕੀਤਾ। ਨਾਲ ਹੀ ਮੌਜੂਦਾ ਸਰਪੰਚ ਮਦਨ ਸਿੰਘ ਨੇ ਆਖਿਆ ਕਿ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਨਾ ਤਾਂ ਕੋਈ ਨਸ਼ਾ ਵੇਚਿਆ ਜਾਂਦਾ ਹੈ ਅਤੇ ਨਾ ਹੀ ਪਿੰਡ ਵਿੱਚ ਕੋਈ ਗੁੰਡਾਗਰਦੀ ਕੀਤੀ ਜਾਂਦੀ ਹੈ। ਨਾਲ ਹੀ ਮੌਜੂਦਾ ਸਰਪੰਚ ਨੇ ਦੋਸ਼ ਲਗਾਉਂਦਿਆਂ ਆਖਿਆ ਕਿ ਸਵਿੰਦਰ ਸਿੰਘ ਟੈਣੀ ਦੇ ਸਰਪੰਚ ਸਮੇਂ ਕਈ ਗੰਭੀਰ ਘਟਨਾਵਾਂ ਪਿੰਡ ਵਿੱਚ ਵਾਪਰੀਆਂ ਸੀ, ਜਿਨ੍ਹਾਂ ਕਰਕੇ ਪਿੰਡ ਵਿੱਚ ਡਰ ਦਾ ਮਾਹੌਲ ਬਣਿਆ ਸੀ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਮੇਰਾ ਨਾਮ ਮਦਨ ਸਿੰਘ ਆ, ਪਿੰਡ ਵਡਾਲਾ ਭਿੱਟੇਵੱਡ, ਮੌਜੂਦਾ ਸਰਪੰਚ ਹਾਂ। ਸੋ ਮੇਰੇ ਛੋਟੇ ਵੀਰ ਨੇ, ਸੁਰਿੰਦਰ ਸਿੰਘ ਟੈਨੀ ਨੇ ਕੱਲ ਬੈਠ 'ਚ ਦੇ ਕੇ- ਕਿਤੇ ਦਿੱਤਾ ਵਾ ਵੀ ਐਵੇਂ ਸਰਪੰਚ ਮੌਜੂਦਾ ਔਰ ਵਡਾਲਾ ਸਾਹਿਬ, ਮਹਿਤਾਬ ਵਡਾਲਾ ਜੀ, ਇਹ ਨਸ਼ਾ ਬਹੁਤ ਵਿਕਾਉਂਦੇ ਆ। ਸੋ ਸਾਡਾ ਕੋਈ ਨਸ਼ਾ ਨਾਲ ਲਿੰਕ ਨਹੀਂ ਆ। ਅਗਰ ਕੋਈ ਲਿੰਕ, ਕੋਈ ਨਸ਼ਾ ਵੇਚਦਾ ਤੇ ਪ੍ਰਸ਼ਾਸਨ ਉੱਤੇ ਕਾਨੂੰਨੀ ਕਾਰਵਾਈ ਕਰੇ, ਪਰਚੇ ਕਰੇ, ਅੰਦਰ ਸੁੱਟੇ। ਅਗਰ ਜੇ ਕੋਈ ਗੋਲੀ ਚਲਾਉਂਦਾ ਤੇ ਗੋਲੀ ਚਲਾਉਣ ਵਾਲੇ ਨੂੰ ਅੰਦਰ ਸੁੱਟੇ। ਸੋ ਇਹ ਜਿਹੜੇ ਇਲਜ਼ਾਮ ਲਾਏ, ਮੈਂ ਉਹਨਾਂ ਨੂੰ ਖੰਡਨ ਕਰਦਾ ਵਾਂ। ਔਰ ਜਦ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਸਾਬਕਾ ਸਰਪੰਚ ਸੁਰਿੰਦਰ ਸਿੰਘ ਛੋਟਾ ਵੀਰ ਮੇਰਾ ਸਰਪੰਚ ਸੀ, ਇਹਦੇ ਹੁੰਦਾ ਹੀ ਇਹ ਜਿਹੜੇ ਬਾਬੇ ਦੇ ਘਰ ਰਾਤੀ ਗੋਲੀਆਂ ਵੱਜੀਆਂ, ਇਸ ਬਾਬੇ ਨੇ ਇੱਕ ਔਰਤ ਦੇ ਦੋ ਗੁੱਟ ਝਾੜਤੇ ਸੀ ਇਸ ਬਾਬੇ ਨੇ। ਔਰ ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਦੀ ਗੱਲ ਆ, ਇਸ ਬਾਬੇ ਨੇ ਇੱਕ ਬੰਦੇ ਦੀ ਪਗੜੀ ਲਾਹ ਕੇ ਤੇ ਥੱਲੇ ਥੱਲੇ ਸੁੱਟੀ ਔਰ ਉਹਦਾ ਵੀ ਇਹਨੇ ਬਹੁਤ ਉਹ ਉਸ ਟਾਈਮ ਤੇ ਨਾ ਜਿਹੜਾ ਮਾ- ਮਾੜਾ ਜਿਹੜਾ ਕਰਮ ਕੀਤਾ ਸੀ। ਸੋ ਅਸੀਂ ਪਿਛਲੇ ਪੰਜ ਸਾਲ ਵੀ ਸਰਪੰਚੀ ਕੀਤੀ ਆ, ਬਹੁਤ ਅਮਨ ਸ਼ਾਂਤੀ ਦੇ ਨਾਲ ਕੀਤੀ ਆ। ਹੁਣ ਵੀ ਆ ਜਿਹੜਾ ਸਾਲ ਤੋਂ ਉੱਪਰ ਹੋ ਗਿਆ ਵਾ, ਅਸੀਂ ਉਹ ਵੀ ਜਿਹੜਾ ਕਿ ਬੜੀ ਅਮਨ ਸ਼ਾਂਤੀ ਦਾ ਕਰਨੇ ਆ। ਚਲੋ ਇਹ ਜਿਹੜੇ ਬੰਦਿਆਂ ਨੇ ਹੁਣ ਡੇਵਿਡ ਨੇ ਜਾਂ ਕੁਛ ਹੋਰ ਉਹਦੇ ਸਾਥੀ ਹੋਣਗੇ, ਗੋਲੀ ਚਲਾਈ ਆ ਤੇ ਉਹਨਾਂ ਉੱਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਜੋ ਅ, ਮਹਿਤਾਬ ਵਡਾਲਾ ਜੀ ਦਾ ਨਾਮ ਲੈਂਦਾ ਵਾ ਕਿ ਨਸ਼ੇ ਕਰਾਉਂਦਾ ਵਾ, ਇਹ ਇਹਨਾਂ ਨੂੰ ਹਲਾਸ਼ੇਰੀ ਦਿੰਦਾ, ਇਹੋ ਜੀ ਕੋਈ ਗੱਲ ਨਹੀਂ ਆ, ਨਾ ਮੇਰੇ ਵੱਲੋਂ ਆ, ਨਾ ਵਡਾਲਾ ਸਾਹਿਬ ਵੱਲੋਂ ਆ, ਇਹੋ ਜੀ ਕੋਈ ਵੀ ਗੱਲ ਨਹੀਂ ਹੈਗੀ। ਸੋ ਇਹ ਜਿਹੜੇ ਸਾਡੇ ਤੇ ਇਲਜ਼ਾਮ ਲਾ ਰਿਹਾ ਵਾ, ਇਹ ਸਰਾਸਰ ਸਾਰੇ ਝੂਠੇ ਆ।
ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲਬਾਗ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕੀ ਮਾਮਲਾ ਤੁਹਾਡੇ ਪਿੰਡ ਦੇ ਵਿੱਚ ਜਿਹੜਾ?
ਮੈਂ ਸਰ ਬੇਨਤੀ ਇਹ ਕਰਦਾ ਵੀ ਜਿਹੜੇ ਰਾਤੀ ਸਾਬਕੇ ਸਰਪੰਚ ਨੇ ਪੰਚਾਇਤ ਦੇ ਪੰਚਾਇਤ ਨੂੰ, ਸਰਪੰਚ ਨੂੰ, ਮਤਾਬ ਸਿੰਘ ਵਡਾਲਾ ਨੂੰ ਦੋਸ਼ ਲਾਏ ਆ, ਉਹ ਬਿਲਕੁਲ ਗਲਤ ਆ। ਉਹ ਤੇ ਬਿਲਕੁਲ ਵੈਸ਼ਨੋ ਬੰਦੇ ਆ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਨਾ ਕੋਈ ਇਹਨਾਂ ਚੀਜ਼ਾਂ ਦੇ ਵਿੱਚ ਉਹ ਆਪਣੀ ਬਿਆਨਬਾਜ਼ੀ ਰੱਖਦੇ ਆ ਲੜਾਈ ਝਗੜੇ ਦਾ। ਨਾ ਸਾਡਾ ਉਹ ਮੁੰਡੇ ਦੇ ਨਾਲ ਕੋਈ ਲੈਣ ਦੇਣ ਹੈ, ਨਾ ਕੋਈ ਉਹ ਡੇਵਿਡ ਆਪਣਾ ਉਹਨਾਂ ਦਾ ਕੋਈ ਨਿੱਜੀ ਪਿਛਲਾ ਲੈਣ ਦੇਣ ਆ, ਚਾਹੇ ਉਹਨਾਂ ਦੇ ਕੋਈ ਝਗੜਾ ਕਿਸੇ ਉਹ ਇੱਕ ਦੋ ਮਹੀਨੇ ਪਹਿਲਾਂ ਇੱਕ ਕੁੜੀ ਦਾ ਨਾਲ ਦਾ ਉਹਨਾਂ ਦਾ ਚੱਕਰ ਚੱਲਦਾ ਸੀ, ਉਹ ਜਿਹੜਾ ਫੈਸਲੇ ਦੇ ਵਿੱਚ ਉਹਨਾਂ ਦੀ ਆਪਣੀ ਕੋਈ ਗੜਬੜ ਹੋਈ ਆ, ਉਹਦੇ ਕਰਕੇ ਉਹਨਾਂ ਦੀ ਜਿਹੜੀ ਉਹ ਇਹ ਲੜਾਈ, ਚਾਹੇ ਗੋਲੀ ਚੱਲੀ ਆ, ਚਾਹੇ ਉਹ ਕੋਈ ਉਧਰ ਉਧਰ ਦੀ ਉਹਨੇ ਕਬਾਨ ਉਹ ਜੋ ਉਹਦੇ ਕੋਲ ਹਥਿਆਰ ਸੀ ਉਹਨੇ ਚਲਾਇਆ, ਜੋ ਉਹਦੇ ਕੋਲ ਉਹਨੇ ਚਲਾਤਾ। ਇਹ 'ਚ ਪੰਚਾਇਤ ਦਾ ਕੋਈ ਰੋਲ ਨਹੀਂ ਹੈਗਾ, ਨਾ ਕਿ ਮੁਖੀ ਦਾ ਰੋਲ ਹੈਗਾ, ਨਾ ਸਰਪੰਚ ਦਾ ਰੋਲ ਹੈ, ਨਾ ਮਤਾਬ ਸਿੰਘ ਵਡਾਲੇ ਦਾ ਰੋਲ ਹੈਗਾ। ਕਿਉਂ ਉਹ ਇੱਕ ਵਧੀਆ ਇਨਸਾਨ ਹੈ, ਇੱਥੇ ਪਿੰਡ ਦੀ ਅਹ, ਕਾਫੀ ਡਿਵੈਲਪਮੈਂਟ ਕਰਾ ਰਹੇ ਆ, ਪੰਚਾਇਤ ਦਾ ਸਾਰੀ ਦਾ ਸਹਿਯੋਗ ਦੇ ਰਹੇ ਤੇ ਆਪਾਂ ਉਹਨੂੰ ਨਜਾਇਜ਼ ਦੋਸ਼ ਲਾਈ ਜਾਂਦੇ ਆ। ਇਹ ਬਿਲਕੁਲ ਇਹਨਾਂ ਚੀਜ਼ਾਂ ਸਾਰੀਆਂ ਦਾ ਜਿਹੜਾ ਉਹ ਵੇਖੋ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਪੰਚਾਇਤ ਦੇ ਸਾਰੇ ਮੋਹਤਬਰ ਸੱਜਣ ਬੈਠੇ ਆ, ਤੁਸੀਂ ਬਹੁਤੀ ਗੱਲ ਹੈ ਤੇ ਪਿੰਡੋਂ ਆਪਣੇ ਵਡਾਲੇ ਤੋਂ ਇਹ ਗੱਲ ਦੀ ਪੁੱਛਗਿੱਛ ਵੀ ਹੋ ਸਕਦੀ ਆ। ਮੇਰੇ ਹਿਸਾਬ ਨਾਲ ਐਸਓਚਓ ਸਾਹਿਬ ਨੇ ਸਾਰੀ ਇਨਕੁਆਇਰੀ ਕਰਕੇ ਉਹਨਾਂ ਦੇ ਬਿਆਨ ਵੀ ਕਰਤਾ ਵੀ ਇਹ ਬਿਲਕੁਲ ਗੱਲ ਜਿਹੜੀ ਉਹ ਬਿਆਨ ਹੈ ਉਹ ਗਲਤ ਆ। ਜੋ ਹੈਗਾ ਦੁੱਧ ਦਾ ਪਾਣੀ ਦਾ ਉਹ ਜਿਹੜਾ ਸਾਫ ਸੁਥਰਾ ਕੰਮ ਸਾਹਮਣੇ ਆ ਜਾਣਾ।
ਕੀ ਮਸਲਾ ਜੀ ਸਾਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਥੋੜਾ ਜਿਹਾ।
ਕਿਸਾਨ ਜਮਹੂਰੀਅਤ ਸਭਾ ਦਾ ਮੈਂ ਮੈਂਬਰ ਹਾਂ, ਪਿੰਡ ਵਡਾਲਾ ਭਿੱਟੇਵੱਡ। ਮੈਂ ਪੰਚਾਇਤ ਵੱਲੋਂ ਇੱਕ ਜਿਹੜੀ ਸਪਸ਼ਟੀਕਰਨ ਦੇਣਾ ਚਾਹੁੰਦਾ ਹਾਂ, ਕਿਉਂਕਿ ਸਾਡੇ ਸਾਬਕਾ ਸਰਪੰਚ ਜਸਵਿੰਦਰ ਸਿੰਘ ਜਿਹੜੇ ਉਹਨਾਂ ਨੇ ਮੈਂ ਵੀ ਉਹ ਬਿਆਨ ਪੜ੍ਹੇ ਨੇ ਕਿ ਜਿਹੜੀ ਪਿੰਡ ਦੀ ਇਹ ਵੇਲੇ ਮੌਜੂਦਾ ਪੰਚਾਇਤ ਆ, ਉਹ ਪਿੰਡ ਵਿੱਚ ਨਸ਼ੇ ਵਿਕਾ ਰਹੀ ਹੈ, ਉਹ ਸਮੈਕ ਵਿਕਾ ਰਹੀ ਹੈ, ਉਹ ਗੋਲੀਆਂ ਮਰਵਾ ਰਹੀ ਹੈ। ਅਜੇ ਤੱਕ ਮੈਂ ਪਹਿਲੀ ਵਾਰ ਸੁਣਿਆ ਕੋਈ ਵੀ ਪੰਚਾਇਤ ਇਦਾਂ ਦੀ ਨਹੀਂ ਜਿਹੜੀ ਉਹ ਗੋਲੀਆਂ ਮਰਵਾਉਂਦੀ ਹੋਵੇ ਜਾਂ ਨਸ਼ੇ ਵਿਕਾਉਂਦੀ ਹੋਵੇ। ਜਿਹੜੀ ਅੱਜ ਦੀ ਹਾਲਾਤ ਹੈ, ਕੋਈ ਇਹੋ ਜਿਹਾ ਘਰ ਨਹੀਂ ਹੈ ਜਿਹਦਾ ਬੱਚਾ ਨਸ਼ੇ ਤੋਂ ਬਚਿਆ ਹੋਵੇ। ਇਸ ਕਰਕੇ ਹਰ ਘਰ ਦਾ ਮੈਂਬਰ ਚਾਹੁੰਦਾ ਕਿ ਨਸ਼ਾ ਜਿਹੜਾ ਉਹ ਸਾਡੇ ਪਿੰਡੋਂ ਨਹੀਂ, ਪੂਰੇ ਪੰਜਾਬ ਵਿੱਚੋਂ ਖਤਮ ਹੋਵੇ। ਇਸ ਵੇਲੇ ਜਿਹੜੀ ਮੌਜੂਦਾ ਸਰਕਾਰ ਹੈ, ਉਹ ਵੀ ਪੂਰਾ ਜ਼ੋਰ ਲੈ ਰਹੀ ਵੀ ਨ- ਨਸ਼ਿਆਂ ਨੂੰ ਖਤਮ ਕੀਤਾ ਜਾਵੇ। ਇਸ ਕਰਕੇ ਜਿਹੜੇ ਇਹਨਾਂ ਨੇ ਬਿਆਨ ਦਿੱਤੇ ਨੇ ਸਾਬਕਾ ਸਰਪੰਚ ਨੇ, ਉਹਨਾਂ ਨੂੰ ਬਿਲਕੁਲ ਖੰਡਨ ਕੀਤਾ ਜਾਵੇ, ਕਿਉਂਕਿ ਉਹਨਾਂ ਨੇ ਸ਼ਰੇਆਮ ਨਾਮ ਜਿਹੜਾ ਹੈ ਪੰਤਾਪ ਸਿੰਘ ਮਤਾਬ ਸਿੰਘ ਵਡਾਲੇ ਦਾ ਲਾਇਆ, ਜਿਹੜਾ ਮੌਜੂਦਾ ਸਾਡੇ ਪਿੰਡ ਦਾ ਸਰਪੰਚ ਆ ਮਦਨ, ਉਹਨਾਂ ਦਾ ਲਾਇਆ ਕਿ ਇਹ ਵਿਕਾਉਂਦੇ ਨੇ। ਇਹ ਸ਼ਰਾਸ਼ਾਰ ਬਿਲਕੁਲ ਝੂਠ ਆ। ਨਾ ਇਹ ਨਸ਼ਾ ਖਾਂਦੇ ਨੇ ਦੋਵੇਂ ਬੰਦੇ, ਨਾ ਇਹ ਨਸ਼ਾ ਵਿਕਾਉਂਦੇ ਨੇ।
ਕਿਉਂਕਿ ਇਹਨਾਂ ਦੀ ਕੋਈ ਹੋ ਸਕਦੀ ਪੁਰਾਣੀ ਰੰਜਿਸ਼ ਹੋਵੇ, ਉਹ ਸਾਨੂੰ ਵੀ ਪਤਾ। ਕੋਈ ਕਿਸੇ ਨੂੰ ਮਾਰ ਜਾਵੇ। ਹੁਣ ਜੇ ਮਤਾਬ ਦੀ ਗੱਲ ਕਰੀ, ਉਹ ਦਿੱਲੀ ਬੈਠਾ ਆ, ਉਹ ਕੀ ਕਰ ਰਾਤ ਗੋਲੀਆਂ ਚਲਵਾਉਂਦਾ ਆ ਵੀ ਤੁਸੀਂ ਗੋਲੀ ਮਾਰ ਦਿਓ? ਇਸ ਕਰਕੇ ਉਹਦਾ ਕੋਈ ਲੈਣ ਦੇਣ ਨਹੀਂ। ਕਿਸੇ ਨੂੰ ਕੋਈ ਮਾਰ ਦੇਵੇ, ਜਿਹੜਾ ਮਾਰੂਗਾ ਉਹ ਆਪਣੇ ਪ੍ਰਸ਼ਾਸਨ ਖੁਦ ਜ਼ਿੰਮੇਵਾਰ ਹੈ। ਪ੍ਰਸ਼ਾਸਨ ਖੁਦ ਉਹਦੇ ਤੇ ਕਾਰਵਾਈ ਕਰੂਗਾ, ਪ੍ਰਸ਼ਾਸਨ ਉਹਨੂੰ ਅੰਦਰ ਸੁੱਟੂਗਾ। ਨਾ ਮਦਨ ਸਰਪੰਚ ਇਹਨਾਂ ਗੱਲਾਂ 'ਚ ਆਉਂਦਾ ਹੈ ਤੇ ਨਾ ਮਤਾਬ ਸਿੰਘ ਵਡਾਲਾ, ਨਾ ਪੂਰੀ ਪੰਚਾਇਤ ਹੀ ਇਹੋ ਜਿਹੀਆਂ ਗੱਲਾਂ ਕਰਦੀ ਆ। ਇਸ ਕਰਕੇ ਇਹਨਾਂ ਗੱਲਾਂ ਦਾ ਜਿਹੜੇ ਬਿਨਾਂ ਬੇ- ਬੇਬੁਨਿਆਦ ਜਿਹੜੇ ਇਹ ਬਿਆਨ ਦਿੱਤਾ ਗਿਆ ਹੈ ਕਿ ਮਤਾਬ ਸਿੰਘ ਜਾਂ ਮਦਨ ਕਰਾਉਂਦਾ, ਬਿਲਕੁਲ ਸ਼ਰੇਆਮ ਝੂਠ ਹੈ। ਪੂਰੀ ਪੰਚਾਇਤ ਇਸ ਵੇਲੇ ਮੇਰੇ ਨਾਲ ਆ, ਸਾਰੇ ਗੱਲ ਕਰਦੇ। ਮੈਂ ਖੁਦ ਇਹ ਗੱਲ ਦਾ ਗਵਾਹ ਹਾਂ ਕਿ ਕੋਈ ਵੀ ਬੰਦਾ ਇਹੋ ਜਿਹਾ ਜਿਹੜਾ ਉਹ ਨਸ਼ਾ ਨਹੀਂ ਵਿਕਾਉਂਦਾ। ਜੇ ਕੋਈ ਜ਼ਬਰਦਸਤੀ ਵੇਚਦਾ ਹੈ ਤਾਂ ਉਹ ਆਪਣੇ ਸਿਰ ਤੇ ਵੇਚਦਾ, ਉਹਦਾ ਪ੍ਰਸ਼ਾਸਨ ਇੰਤਜ਼ਾਮ ਖੁਦ ਕਰੂਗਾ। ਪੰਚਾਇਤ ਕੋਈ ਉਹਦੀ ਜ਼ਿੰਮੇਵਾਰ ਨਹੀਂ। ਕੋਈ ਕਿਸੇ ਨੂੰ ਮਾਰ ਜੇ, ਕੋਈ ਕਿਸੇ ਨੂੰ ਕਰ ਜੇ। ਇਸ ਕਰਕੇ ਪੰਚਾਇਤ ਨੇ ਘਰ ਘਰ ਜਾਂ ਇਕੱਲੇ ਇਕੱਲੇ ਬੰਦੇ ਦੇ ਨਾਲ ਨਹੀਂ ਰਹਿਣਾ। ਜਿਹੜਾ ਕੰਮ ਮਾੜੇ ਕਰਮੂਗਾ ਉਹ ਆਪੇ ਫੜਿਆ ਜਾਊਗਾ, ਜੇਲ੍ਹ ਵਿੱਚ ਜਾਊਗਾ, ਪ੍ਰਸ਼ਾਸਨ ਉੱਤੇ ਕਾਰਵਾਈ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸੇ ਤਹਿਤ ਹੀ ਜਦੋਂ ਸਾਬਕਾ ਸਰਪੰਚ ਸਵਿੰਦਰ ਸਿੰਘ ਟਹਿਣੀ ਨਾਲ ਗੱਲ ਕੀਤੀ ਤਾਂ ਸਾਬਕਾ ਸਰਪੰਚ ਸਵਿੰਦਰ ਸਿੰਘ ਟਹਿਣੀ ਨੇ ਮੌਜੂਦਾ ਪੰਚਾਇਤ ਤੇ ਤਿੱਖੇ ਇਲਜ਼ਾਮ ਲਗਾਏ। ਨਾਲ ਹੀ ਉਹਨਾਂ ਨੇ ਆਖਿਆ ਕਿ ਪਿੰਡ ਵਿੱਚ ਜਿਸ ਵਿਅਕਤੀ ਨੇ ਗੋਲੀ ਚਲਾਈ ਸੀ, ਉਸ ਦਾ ਮੌਜੂਦਾ ਪੰਚਾਇਤ ਨਾਲ ਅਤੇ ਪਿੰਡ ਦੇ ਕਈ ਮੁਖਤਬਾਰਾਂ ਨਾਲ ਖਾਸ ਰਿਸ਼ਤਾ ਹੈ। ਗੱਲਬਾਤ ਕਰਦਿਆਂ ਹੋਇਆਂ ਹੋਰ ਉਹਨਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਸਰ, ਕੀ ਮਾਮਲਾ ਸਰ ਤੁਹਾਡੇ ਪਿੰਡ ਹੋਇਆ ਰਾਤੀ?
ਇਹ ਜਿਹੜਾ ਸਾਡੇ ਪਿੰਡ ਜਿਹੜਾ ਮਸਲਾ ਹੋਇਆ ਜੀ, ਇਹ ਡੇਵਿਡ ਮਸੀਹ ਆ, ਉਹਨੇ ਰਾਤੀ ਸਾਡੇ ਜਥੇਦਾਰ ਬਾਬੇ ਦੇ ਗੋਲੀ ਮਾਰ ਦਿੱਤੀ। ਉਹਦੇ ਚਲੋ ਬਚਾਅ ਹੋ ਗਿਆ ਆ, ਉਹਦੇ ਬੇਟੇ ਦੇ ਵੀ ਪੈਰਾਂ 'ਚ ਗੋਲੀ ਮਾਰੀ ਆ। ਤੇ ਇਸ ਲਈ ਇਹ ਆ ਵੀ ਆਪਣਾ ਜਿਹੜੇ ਮੇਰੇ ਵੀਰ ਮੌਜੂਦਾ ਸਰਪੰਚ ਕਹਿ ਰਿਹਾ ਵੀ ਸਾਡੇ ਤੇ ਨਜਾਇਜ਼ ਨਾਂ ਲੱਗਾ, ਇਹਨਾਂ ਨੂੰ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ ਆ, ਰਜਵੰਤ ਆ, ਦਿਲਬਾਗ ਆ, ਇਹ ਕੋਈ ਵੀ ਗੁਰਦੁਆਰੇ ਜਾ ਕੇ ਸਹੁੰ ਖਾ ਲੇ ਵੀ ਡੇਵਿਡ ਨਾਲ ਇਹਨਾਂ ਦਾ ਕੋਈ ਸਬੰਧ ਨਹੀਂ ਹੈਗਾ, ਡੇਵਿਡ ਨੂੰ ਇਹ ਨਹੀਂ ਬਚਾਉਂਦੇ, ਡੇਵਿਡ ਨਸ਼ਾ ਨਹੀਂ ਵੇਚਦਾ, ਡੇਵਿਡ ਨੇ ਗੋਲੀ ਨਹੀਂ ਮਾਰੀ। ਇਹ ਸਾਰੇ ਕੰਮ ਡੇਵਿਡ ਕਰਦਾ ਆ ਤੇ ਡੇਵਿਡ ਇਹਨਾਂ ਦੀ ਸਹਿ ਤੇ ਕਰਦਾ। ਮੈਂ ਹੁਣ ਵੀ ਕਹਿਣ ਡਿਆ, ਕਹਿੰਦੇ ਅਸੀਂ ਇਲਜ਼ਾਮ ਲਾਏ ਗਲਤ ਲਾਏ ਆ, ਪਰ ਬਿਲਕੁਲ ਸਹੀ ਹੈ। ਇਹ ਸਹੁੰ ਖਾ ਕੇ ਕਹਿ ਦੇਣ ਗੁਰਦੁਆਰੇ ਜਾ ਕੇ ਵੀ ਇਹ ਡੇਵਿਡ ਦੀ ਹਮਾਇਤ ਨਹੀਂ ਕਰਦੇ ਤੇ ਮੇਰੇ ਤੇ ਜੋ ਬਣਦੀ ਕਾਰਵਾਈ ਕਰਦੇ ਨੇ। ਇਹ ਸਾਰੇ ਮੇਰੇ ਗੁਰਸਿੱਖ ਵੀਰ ਜਿੰਨੇ ਮੇਰੇ ਬੈਠੇ ਨਾ ਪੱਗਾਂ ਬੰਨ੍ਹ ਕੇ ਵੀਰ, ਇੱਕ ਜਣਾ ਵੀ ਜਾ ਕੇ ਸਹੁੰ ਖਾ ਕੇ ਗੁਰਦੁਆਰੇ ਕਹਿ ਦੇ ਵੀ ਡੇਵਿਡ ਬੰਦਾ ਸਹੀ ਆ, ਗਲਤ ਨਹੀਂ ਹੈ, ਤਾਂ ਸਾਡੇ ਅ, ਡੇਵਿਡ ਨਾਲ ਰਿਲੇਸ਼ਨ ਨਹੀਂ ਹੈਗੇ। ਡੇਵਿਡ ਯੂਸਫ ਦਾ ਸਕਾ ਭਣੇਵਾਂ ਆ ਤੇ ਜਿਹੜਾ ਯੂਸਫ ਆ ਉਹ ਮਹਿਤਾਬ ਦਾ ਪੀਏ ਆ ਤੇ ਸਰਕਾਰੀ ਸਹਿ ਤੇ ਸਾਰਾ ਕੁਝ ਕਰ ਰਹੇ ਨੇ। ਦੂਸਰੀ ਗੱਲ, ਜਿਹੜੀ ਆ ਵੀਡੀਓ ਵਿਖਾਉਣ ਡਏ ਨਾ, ਇਹ ਜਗਰੂਪ ਸਿੰਘ ਸਰਪੰਚ ਦੀ ਲੜਾਈ ਹੋਈ ਸੀ ਜੀਤ ਸਰਪੰਚ ਨਾਲ। ਜਿਹੜਾ ਜਗਰੂਪ ਸਿੰਘ ਸਰਪੰਚ ਆ ਉਹ ਇਸ ਟਾਈਮ ਤੇ ਮਹਿਤਾਬ ਸਿੰਘ ਵਡਾਲਾ ਦੀ ਗੋਦੀ ਦੇ ਵਿੱਚ ਬੈਠਾ ਆ ਤੇ ਇਹ ਫੋਟੋਆਂ ਉਹ ਵਿਖਾ ਰਹੇ। ਮ- ਜਗਰੂਪ ਸਿੰਘ ਸਰਪੰਚ ਵੀ ਫਿਰ ਗੁੰਡਾਗਰਦੀ ਕਰਦਾ ਆ ਨਾਲ, ਉਸ ਨੂੰ ਕਿਉਂ ਨਾਲ ਰੱਖਿਆ ਮਹਿਤਾਬ ਸਿੰਘ ਵਡਾਲਾ ਨੇ? ਇਹ ਦੋ ਹਜ਼ਾਰ ਸਤਾਰਾਂ ਦੀ ਝਗੜਾ ਹੋਇਆ ਸੀ ਤੇ ਅਸੀਂ ਤਾਂ ਸਿਰਫ ਉਹ ਝਗੜਾ ਟਾਲਿਆ ਸੀ ਤੇ ਜੋ ਕਾਨੂੰਨੀ ਕਾਰਵਾਈ ਸਰਕਾਰ ਨੇ ਜਾਂ ਪ- ਪ੍ਰਸ਼ਾਸਨ ਨੇ ਕੀਤੀ ਉਹ ਚੱਲਣ ਡਈ ਆ। ਜਿਹੜੀ ਆ ਫੋਟੋ ਆ ਨਾ ਵਿਖਾਉਣ ਦੇ ਵੀ ਪੁਲਿਸ ਦੀ ਆ, ਇਹ ਵੀ ਡੀਐਸਪੀ ਮੈਡਮ ਨੂੰ ਇਹਨਾਂ ਨੇ ਪਹਿਲਾਂ ਵੀ ਦਰਖਾਸਤ ਦਿੱਤੀ, ਹਰਹਿੰਦਰ ਸਿੰਘ ਗਿੱਲ ਨੂੰ ਵੀ ਦਰਖਾਸਤ ਦਿੱਤੀ, ਉਹਨਾਂ ਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਆ। ਇਹ ਇੱਕ ਸ਼ੂਟਿੰਗ ਦੇ ਵਿੱਚ ਪਾਈ ਗਈ ਵਰਦੀ ਆ, ਇਹ ਜਾਂ ਨਾ ਕਿ ਕਿਸੇ ਨੇ ਡਾਕਾ ਮਾਰਿਆ ਆ। ਇਹ ਮਦਨ ਸਰਪੰਚ ਸਹੁੰ ਖਾ ਜੇ ਵੀ ਮੈਂ ਯੂਸਫ ਦੀ ਆਪ- ਤੇ ਵੱਡੇ ਆਪਣੇ ਡੇਵਿਡ ਦੀ ਮਦਦ ਨਹੀਂ ਕਰਦਾ ਤੇ ਮੈਨੂੰ ਜੋ ਵੀ ਹਰਜਾਨਾ ਜਾਂ ਜੋ ਵੀ ਸਜ਼ਾ, ਜੋ ਵੀ ਮੇਰੇ ਤੇ ਕਾਰਵਾਈ ਕੀਤੀ ਜਾਵੇ। ਇਹ ਭਾਵੇਂ ਗੁਰਦੁਆਰੇ ਜਾ ਕੇ ਸਾਰੇ ਬੰਦੇ ਸਹੁੰ ਖਾਣ ਵੀ ਯੂਸਫ ਆਪਣਾ ਡੇਵਿਡ ਵਡਾਲਾ ਸਹੀ ਆ, ਨਸ਼ੇ ਨਹੀਂ ਵੇਚਦਾ। ਕੋਈ ਬੰਦਾ ਸਹੁੰ ਦੇ ਦੇ ਮੈਨੂੰ ਇਹ ਵੀ ਨਹੀਂ ਵੇਚਦਾ, ਤੇ ਕਿਹਦੀ ਸਿਹਤ ਤੇ ਵੇਚਦਾ ਫਿਰ? ਜੇ ਨਹੀਂ ਵੇਚਦਾ, ਇਹਨੂੰ ਕਿਉਂ ਲਾਗੇ ਲਾਇਆ? ਰੋਜ਼ ਵਡਾਲਾ ਸਾਹਿਬ ਦੀ ਕੋਠੀ ਜਾਂਦਾ ਏ, ਕਾਹਦੇ ਵਾਸਤੇ ਜਾਂਦਾ ਆ? ਸਾਨੂੰ ਤੇ ਹਦਾਇਤਾਂ ਨੇ ਸਰਕਾਰ ਵੱਲੋਂ ਵੀ ਦੂਜਾ ਮੇਰਾ ਜਿਹੜਾ ਬੰਦਾ ਨਸ਼ਾ ਵੇਚਦਾ ਅਸੀਂ ਉਹਦੇ ਮਗਰ ਨਹੀਂ ਜਾਣਾ, ਤੇ ਇਹਦੇ ਨੂੰ ਗੋ- ਗੋਦੀ 'ਚ ਭਾਈ ਫਿਰਦੇ, ਮੋਟਰਸਾਈਕਲ ਤੇ ਲਈ ਫਿਰਦੇ, ਨਾਲ ਦੀ ਮਦਦ ਕਰਦੇ ਆ। ਇਹ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆ ਜਿਹੜੀ ਪਿੰਡ ਦੇ ਵਿੱਚ ਦੋ ਵਾਰੀ ਲੜਾਈ ਹੋਈ ਆ, ਜੇ ਡੇਵਿਡ ਦੀ ਮਦਦ ਨਹੀਂ ਕੀਤੀ। ਜੇ ਕਹਿ ਦੇਣਗੇ ਨਾ ਵੀ ਗੁਰਦੁਆਰੇ ਬਹਿ ਕੇ ਸਾਰੇ ਬੰਦੇ ਵੀ ਅਸੀਂ ਉਹਦੀ ਮਦਦ ਨਹੀਂ ਕੀਤੀ, ਤੇ ਜੋ ਹਰਜਾਨਾ ਮੈਂ ਕਹਿ ਦੂੰਗਾ ਵੀ ਨਹੀਂ, ਇਹਨਾਂ ਦੇ ਸਬੰਧ ਨਹੀਂ ਹੈਗੇ। ਬਿਲਕੁਲ ਇਹਨਾਂ ਦੇ ਸਬੰਧ ਆ ਤੇ ਇਹਨਾਂ ਦੀ ਸਹਿ ਤੇ ਸਾਰਾ ਕੁਝ ਹੋ ਰਿਹਾ ਆ।
ਡੇਵਿਡ ਕੌਣ ਹੈ, ਕਿੱਥੋਂ ਰਹਿਣ ਵਾਲਾ ਔਰ ਕਿੱਥੋਂ ਆਇਆ?
ਡੇਵਿਡ ਜੀ ਸਾਡੇ ਪਿੰਡ ਦੇ ਨਾਨਕੇ ਆ, ਇਹ ਫਿਰੋਜ਼ਪੁਰ ਸਾਈਡ ਤੋਂ ਆਇਆ ਆ, ਯੂਸਫ ਵਡਾਲੇ ਦਾ ਸਕਾ ਭਣੇਵਾਂ ਭੈਣ ਦਾ ਬੇਟਾ ਆ।
ਹੂੰ।
ਤੇ ਇਹਨਾਂ ਨੇ ਅੱਗੇ ਵੀ ਦੂਜਾ ਮਰਾ ਪਿੰਡ ਦੇ ਵਿੱਚ ਬਹੁਤ ਗਲਤ ਕੰਮ ਕੀਤੇ। ਸਹੁੰ ਖਾ ਜਾਣਾ, ਪੰਚਾਇਤ ਸਹੁੰ ਖਾ ਜੇ। ਇਹ ਜਿਹੜੇ ਮੇਰੇ ਵੀਰ ਬੋਲਦੇ ਨਾ ਦਿਲਬਾਗ ਵਡਾਲਾ ਨੇ, ਜੋ ਵੀ ਇਹ ਝੂਠ ਝਾਠ ਬੋਲਣ ਰਹੇ ਨੇ, ਇਹ ਸਾਰੇ ਸਹੁੰ ਖਾ ਕੇ ਗੁਰਦੁਆਰੇ ਸਾਹਿਬ ਕਹਿ ਦੇਣ ਵੀ ਡੇਵਿਡ ਨੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ, ਤੇ ਮੈਂ ਦੂਜਾ ਮਰਾ ਵੀ ਆਪਣੇ ਤੇ ਕਾਰਵਾਈ ਕਰਾਉਣ ਨੂੰ ਤਿਆਰ ਹਾਂ।
ਹੂੰ। ਕੁੜੀ ਦਾ ਕੀ ਮਸਲਾ ਹੈਗਾ?
ਕੁੜੀ ਦਾ ਭਾਜੀ ਮਸਲਾ ਅਸੀਂ ਉਹ ਚਲੋ ਨਹੀਂ ਗੱਲ ਕਰਨੀ ਚਾਹੁੰਦੇ, ਸਾਰੇ ਪਿੰਡ ਨੂੰ ਪਤਾ। ਇਹ ਵੀ ਕਹਿ ਦੇਣ ਵੀ ਕੁੜੀ ਦੇ ਮਸਲੇ ਦੇ ਵਿੱਚ ਅਸੀਂ ਨਹੀਂ ਇਹਨਾਂ ਦੀ ਮਦਦ ਕੀਤੀ ਡੇਵਿਡ ਦੀ।
ਹੂੰ।
ਯੂਸਫ ਵਡਾਲਾ ਤੇ ਮਦਨ ਸਰਪੰਚ ਨੇ ਖੁਦ ਮਦਦ ਕੀਤੀ ਰਾਤ ਜਾ ਜਾ ਕੇ ਉਹਨਾਂ ਦੇ ਘਰ ਵੀ ਨਹੀਂ ਇਸ ਤਰ੍ਹਾਂ ਨਾ ਕਰੋ, ਨਾ ਇਸ ਤਰ੍ਹਾਂ ਕਰੋ। ਹੱਥ ਜੋੜੇ ਆ ਮਦਨ ਸਰਪੰਚ ਨੇ ਵੀ ਡੇਵਿਡ ਤੇ ਪਰਚਾ ਨਾ ਕਰੋ।
ਹੂੰ।
ਤੇ ਜੇ ਜੇ ਇਹਨਾਂ ਨਾਲ ਰਿਲੇਸ਼ਨ ਨਹੀਂ, ਫਿਰ ਹੱਥ ਕਿਉਂ ਜੋੜਦੇ ਜਾ ਕੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ? ਇਹ ਸਹੁੰ ਖਾ ਜਾਣਾ, ਕੋਈ ਵੀ ਬੰਦਾ ਇਹਨਾਂ ਦੇ ਸਹੁੰ ਖਾ ਜੇ ਗੁਰਦੁਆਰੇ ਸਾਡੇ ਜਾ ਕੇ ਵੀ ਅਸੀਂ ਦੂਜਾ ਵੀ ਡੇਵਿਡ ਦੀ ਮਦਦ ਨਹੀਂ ਕਰਦੇ ਤੇ ਡੇਵਿਡ ਬੰਦਾ ਸਹੀ ਆ। ਅੱਜ ਇਹ ਸਾਰੇ ਕਹਿੰਦੇ ਡੇਵਿਡ ਗਲਤ ਆ, ਜਿਹਨੇ ਦੇਵਾ ਜੀ ਦੇ ਨਾਲ ਬਦਸਲੂਕੀ ਕੀਤੀ, ਉਹ ਕੁੜੀ ਦੇ ਨਾਲ ਬਦਸਲੂਕੀ ਕੀਤੀ, ਇਹਨਾਂ ਨੇ ਜਾ ਕੇ ਉਹਦੇ ਤੇ ਰਾਜੀਨਾਮਾ ਕਰਾਤਾ। ਇਹ ਕਾਰਵਾਈ ਕਰਾਉਂਦੇ ਉਦੋਂ ਹੀ, ਜੇ ਉਦੋਂ ਕਾਰਵਾਈ ਹੋਈ ਹੁੰਦੀ ਤੇ ਅੱਜ ਆਹ ਕੰਮ ਨਹੀਂ ਸੀ ਹੋਣਾ। ਇਹਨਾਂ ਦੀ ਗਲਤੀ ਦਾ ਅਣਗਹਿਲੀ ਪੰਚਾਇਤ ਦੀ ਕਾਰਨ ਇਹ ਆ, ਜਿਹਦੇ ਇਹ ਜਦੋਂ ਇਹਨੇ ਪਹਿਲੀ ਗਲਤੀ ਕੀਤੀ ਸੀ ਉਦੋਂ ਹੀ ਉਹਨੂੰ ਦੂਜਾ ਮਰਾ ਵੀ ਸਜ਼ਾ ਦੇਣੀ ਚਾਹੀਦੀ ਸੀ, ਪਰ ਪੰਚਾਇਤ ਨੇ ਜਾ ਕੇ ਇਹਨਾਂ ਦੀ ਮਦਦ ਕੀਤੀ ਹੈ। ਸਹੁੰ ਖਾ ਕੇ ਕਹਿ ਦੇਣ ਤੇ ਮੈਂ ਮੰਨਣ ਨੂੰ ਤਿਆਰ ਹਾਂ ਵੀ ਇਹ ਨਹੀਂ ਹੈਗਾ। ਜਿੰਨੇ ਵੀ ਬੰਦੇ ਹੈਗੇ ਇੱਕ ਸਹੁੰ ਜਾ ਕੇ ਕਹਿ ਦੇਣ ਵੀ ਅਸੀਂ ਦੂਜਾ ਮੈਂ ਡੇਵਿਡ ਦੀ ਮਦਦ ਨਹੀਂ ਕਰਦੇ। ਇਹ ਡੇਵਿਡ ਨੂੰ ਸਹਿ ਦਿੰਦੇ ਆ, ਡੇਵਿਡ ਦੇ ਨਾਲ ਇਹ ਸਾਰਾ ਕੁਝ ਕਰਦੇ ਆ।
ਇਸੇ ਮਾਮਲੇ ਨੂੰ ਲੈ ਕੇ ਜਦੋਂ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਡੀਐਸਪੀ ਯਾਦਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਜਾਂਚ ਦੌਰਾਨ ਨਸ਼ੇ ਦੇ ਸੰਬੰਧਿਤ ਪੰਚਾਇਤ ਦੇ ਖਿਲਾਫ ਕੋਈ ਵੀ ਤੱਥ ਸਾਹਮਣੇ ਨਹੀਂ ਆਏ ਹਨ। ਉਹਨਾਂ ਨੇ ਆਖਿਆ ਕਿ ਇਹ ਦੋ ਪਰਿਵਾਰਾਂ ਦਾ ਨਿੱਜੀ ਰੰਜਿਸ਼ ਦਾ ਮਾਮਲਾ, ਇੱਕ ਲੜਕੀ ਨੂੰ ਲੈ ਕੇ ਮਾਮਲਾ ਚੱਲ ਰਿਹਾ, ਝਗੜਾ ਉਸ ਕਾਰਨ ਵਾਪਰਿਆ ਹੈ। ਪੁਲਿਸ ਨੇ ਦਿਲਬਾਗ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰ ਦਿੱਤਾ ਗਿਆ ਹੈ। ਆਖਿਆ ਕਿ ਇਸ ਘਟਨਾ ਵਿੱਚ ਜੋ ਲੋਕ ਵੀ ਦੋਸ਼ੀ ਹੋਣਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਜੋ ਅੱਜ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਸੀਗੀ, ਇਹ ਵਡਾਲਾ ਭਿੱਟੇਵੱਡ ਵਿੱਚ ਨਸ਼ੇ ਨੂੰ ਰੋਕਣ ਤੇ ਨੂੰ ਲੈ ਕੇ ਗੋਲੀ ਚੱਲੀ ਹੈ, ਉਸ ਨੂੰ ਇਹ ਕਰੀਬ ਵਾਕਿਆ ਰਾਤ ਦਸ ਵਜੇ ਦਾ ਅਠਾਈ ਤਰੀਕ ਦਾ ਹੈ, ਜੋ ਅਸੀਂ ਮੌਕੇ ਤੇ ਜਾ ਕੇ ਵੈਰੀਫਾਈ ਕੀਤਾ, ਜੋ ਦਿਲਬਾਗ ਸਿੰਘ ਦੇ ਮੋਢੇ ਦੇ ਵਿੱਚ ਗੋਲੀ ਲੱਗੀ ਹੈ, ਜੋ ਗੁਰੂ ਨਾਨਕ ਹਸਪੀਟਲ ਦੇ ਜੇਰੇ ਇਲਾਜ ਹੈ। ਨਸ਼ੇ ਨੂੰ ਲੈ ਕੇ ਇਦਾਂ ਦੀ ਕੋਈ ਵੀ ਗੱਲ ਨਹੀਂ ਸਾਹਮਣੇ ਆਈ। ਇਹਨਾਂ ਦੋਵਾਂ ਪਾਰਟੀਆਂ ਦਾ ਆਪਸ ਵਿੱਚ ਨਿੱਜੀ ਰੰਜਿਸ਼ ਕਿਸੇ ਲੜਕੀ ਨੂੰ ਲੈ ਕੇ ਚੱਲਦਾ ਸੀਗਾ। ਇਹ ਆਂਢੀ ਗੁਆਂਢੀ ਹੈਗੇ ਆ, ਪਰ ਨਸ਼ੇ ਵਾਲੀ ਗੱਲ ਕੋਈ ਵੀ ਸਾਹਮਣੇ ਨਹੀਂ ਆਈ। ਦਿਲਬਾਗ ਸਿੰਘ ਦੇ ਬਿਆਨਾਂ ਤੇ ਐਫ I R number ਦੋ ਸੌ ਉਨੱਤੀ, ਤਿੰਨ ਸੌ ਸੱਤ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਬੀਐਨਐਸਐਸ ਪੱਚੀ ਉਨਾਹਠ ਦੇ ਤਹਿਤ ਆ ਛੇ ਮੁਲਜ਼ਮਾਂ ਦੇ ਬਾਈ ਨੇਮ ਤੇ ਦੋ ਅਣਪਛਾਤਿਆਂ ਦੇ ਖਿਲਾਫ ਪਰਚਾ ਦਰਜ ਕਰ ਲਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।